ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਜੀ ਤੇ ਘਰ ਬੈਠੇ ਵੇਖ ਸਕਦੇ ਹੋ ਰਿਸ਼ਤੇ। ਐਡ ਲਗਾਉਣ ਲਈ ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰਕੇ ਸਾਨੂੰ ਪੂਰੀ ਜਾਣਕਾਰੀ ਭੇਜ ਸਕਦੇ ਹੋ ਜੀ। ਐਡ ਦੀ ਫੀਸ ਤੇ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਵੇਗਾ। ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ ਜੀ, ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ। ਪਹਿਲਾ ਰਿਸ਼ਤਾ ਲੜਕੇ ਦਾ ਹੈ ਜੀ, ਨਾਮ ਸਚਿਨ ਕੁਮਾਰ, ਪਤਾ ਮਲੇਰਕੋਟਲਾ ਤੋਂ, ਗੋਤ ਮੁੰਡੇ ਦਾ ਗਰਗ ਹੈ, ਉਮਰ 11/2/1993, ਜਨਮ ਟਾਈਮ 3:45 AM ਤੇ ਜਨਮ ਸਥਾਨ ਹੈ ਜੀ ਸਮਰਾਲਾ। ਕੱਦ ਮੁੰਡੇ ਦਾ 5 ਫੁੱਟ 10 ਇੰਚ ਹੈ ਜੀ, ਪੜ੍ਹਾਈ ਕਰੀ ਹੈ BA ਪਾਸ। ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਇੱਕ ਮੈਰਿਡ ਹੈ। ਨੋ ਡਰਿੰਕ, ਨੋ ਸਮੋਕਿੰਗ, ਮੁੰਡਾ ਵੈਸ਼ਨੋ ਆ ਜੀ। ਕੰਮਕਾਰ ਹੈ ਕਰਿਆਨੇ ਦੀ ਸ਼ਾਪ ਹੈ, ਵਧੀਆ ਬਿਜ਼ਨਸ ਹੈ ਜੀ, ਵਧੀਆ ਪ੍ਰਾਪਰਟੀ ਹੈ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ ਤੇ ਘਰੇਲੂ ਹੋਵੇ। ਜਨਰਲ ਕਾਸਟ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ, ਹੋਰ ਕਿਸੇ ਵੀ ਤਰ੍ਹਾਂ ਦੀ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ, ਕਾਸਟ ਲੁਬਾਣਾ ਸਿੱਖ, ਉਮਰ ਮੁੰਡੇ ਦੀ 39 ਸਾਲ, ਕੱਦ 5 ਫੁੱਟ 10 ਇੰਚ ਹੈ ਜੀ। ਭਰਾ ਇਹਨਾਂ ਦਾ ਇੱਕ ਹੈ, ਬੀਟੈਕ MBA ਕਰ ਰਿਹਾ ਜੀ, ਸੈਟਲ ਹੈ USA ਦੇ ਵਿੱਚ ਤੇ ਮੁੰਡੇ ਨੇ ਪੜ੍ਹਾਈ ਕਰੀ ਹੈ ਜੀ ਬੀਟੈਕ ਮਕੈਨੀਕਲ ਦੀ ਤੇ ਕੰਮਕਾਰ ਹੈ ਇਹਨਾਂ ਦਾ 7 ਲੱਖ ਰੁਪਈਆ ਇਨਕਮ ਆ ਜੀ ਸਾਲ ਦੀ। 5 ਕਿੱਲੇ ਜ਼ਮੀਨ ਹੈ ਇਹਨਾਂ ਕੋਲ, ਦੋ ਫਲੈਟ ਨੇ, ਇੱਕ ਕਰਨਾਟਕਾ ਦੇ ਵਿੱਚ ਤੇ ਇੱਕ ਪੰਜਾਬ ਦੇ ਵਿੱਚ। ਪਿਤਾ ਇਹਨਾਂ ਦੇ ਰਿਟਾਇਰ ਨੇ ਜੀ ਜਨਰਲ ਮੈਨੇਜਰ ਦੀ ਪੋਸਟ ਤੋਂ, ਮਾਤਾ ਇਹਨਾਂ ਦੇ ਰਿਟਾਇਰਡ ਨੇ ਗਵਰਨਮੈਂਟ ਲੈਕਚਰਰ ਤੋਂ। ਮੁੰਡਾ ਇਹ ਲੀਗਲੀ ਡਿਵੋਰਸਡ ਹੈ ਜੀ, ਇਸ਼ੂਲੈਸ ਡਿਵੋਰਸਡ ਹੈ। ਰੈਜ਼ੀਡੈਂਸ ਡਬਲ ਸਟੋਰੀ ਹਾਊਸ ਹੈ ਜੀ ਇਹਨਾਂ ਦਾ 300 ਸਕੁਅਰ ਫੁੱਟ ਦੇ ਵਿੱਚ, ਵਧੀਆ ਕਲੋਨੀ ਦੇ ਵਿੱਚ ਹੈ ਜੀ। ਪਰਿਵਾਰ ਦੀ ਮੰਗ ਹੈ ਕੁੜੀ ਵਧੀਆ ਘਰੇਲੂ ਹੋਵੇ, ਨਾਨ ਵਰਕਿੰਗ ਹੋਵੇ, ਭਾਵੇਂ ਜੈਂਟਲ ਫੈਮਿਲੀ ਹੋਵੇ ਜੀ, ਡਿਵੋਰਸੀ ਹੋਵੇ, ਭਾਵੇਂ ਵਿਡੋ ਹੋਵੇ ਜੀ, ਲੜਕੀ ਐਕਸੈਪਟ ਹੈ ਇਹਨਾਂ ਨੂੰ। 30 ਪਲੱਸ ਏਜ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਲੜਕੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਲੜਕੀ ਦਾ ਰਿਸ਼ਤਾ ਹੈ, ਪਤਾ ਤਹਿਸੀਲ ਪਾਇਲ ਤੋਂ, ਜ਼ਿਲ੍ਹਾ ਲੁਧਿਆਣਾ ਇਹਨਾਂ ਦਾ। ਬਰੈਂਪਟਨ ਕੈਨੇਡਾ ਦੇ ਵਿੱਚ ਹੈ ਜੀ ਲੜਕੀ, ਉਮਰ ਮਾਰਚ 1990, ਪੜ੍ਹਾਈ ਇਹਨਾਂ ਨੇ ਕਰੀ ਆ MCA India ਤੋਂ, IT advance diploma Canada ਤੋਂ ਕਰਿਆ ਜੀ ਤੇ PR Canada ਦੇ ਵਿੱਚ ਹੈ ਜੀ ਕੁੜੀ। ਇੱਕ ਭਰਾ ਇਹਨਾਂ ਦਾ ਮੈਰਿਡ, PR Canada ਦੇ ਵਿੱਚ। ਗੋਤ ਇਹਨਾਂ ਦਾ ਪੰਧੇਰ ਹੈ, ਕਾਸਟ ਜੱਟ ਸਿੱਖ, ਕੱਦ 5 ਫੁੱਟ 6 ਇੰਚ। ਕੰਮਕਾਰ ਹੈ ਜੀ ਜੌਬ IT permanent job ਹੈ ਰੈਪਿਊਟਡ ਕੰਪਨੀ ਦੇ ਵਿੱਚ। ਪਿਤਾ ਇਹਨਾਂ ਦੇ ਮੈਨੇਜਰ ਨੇ, ਮਾਤਾ ਹਾਊਸ ਵਾਈਫ ਨੇ ਜੀ।
ਇਹਨਾਂ ਦੀ ਮੰਗ ਹੈ ਲੜਕਾ ਕੈਨੇਡਾ ਦਾ PR ਹੋਵੇ ਜਾਂ ਸਿਟੀਜ਼ਨ ਹੋਵੇ ਜਾਂ ਖੁਦ PR ਹੋ ਸਕਦਾ ਹੋਵੇ, ਨਸ਼ਾ ਰਹਿਤ ਹੋਵੇ ਜੀ। ਲੜਕੀ ਤਲਾਕਸ਼ੁਦਾ ਹੈ, ਲੜਕੀ ਕੋਲ ਕੋਈ ਬੱਚਾ ਨਹੀਂ ਜੀ। ਜ਼ਿਲ੍ਹਾ ਲੁਧਿਆਣਾ ਨਾਲ ਲੱਗਦੇ ਇਲਾਕੇ ਹੀ ਇਹਨਾਂ ਨਾਲ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਹੈ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਕਨਵਲਜੀਤ ਕੌਰ, ਲੜਕੀ ਦਾ ਰਿਸ਼ਤਾ ਕੁਰੂਕਸ਼ੇਤਰਾ ਤੋਂ, ਕਾਸਟ ਧੀਮਾਨ, ਉਮਰ 3 ਫਰਵਰੀ 1996, ਬਰਥ ਟਾਈਮ ਹੈ 2:30 AM, ਕੱਦ ਲੜਕੀ ਦਾ 5 ਫੁੱਟ 4 ਇੰਚ। ਪੜ੍ਹਾਈ ਕਰੀ ਹੈ ਜੀ BSc, MBA, project management diploma Canada ਤੋਂ ਕਰਿਆ। ਭਰਾ ਇਹਨਾਂ ਦਾ ਇੱਕ ਮੈਰਿਡ ਹੈ, ਭੈਣ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਹੈ ਜੀ। ਪਿਤਾ ਰਿਟਾਇਰਡ ਹਰਿਆਣਾ ਰੋਡਵੇਜ਼ ਤੋਂ, ਮਾਤਾ ਹਾਊਸ ਵਾਈਫ ਨੇ ਇਹਨਾਂ ਦੇ। ਕੰਮਕਾਰ ਹੈ ਜੀ ਇਮੀਗ੍ਰੇਸ਼ਨ ਕੰਸਲਟੈਂਟ ਕੈਨੇਡਾ ਦੇ ਵਿੱਚ ਲੜਕੀ ਕੰਮ ਕਰਦੀ ਹੈ। ਪਰਿਵਾਰ ਦੀ ਮੰਗ ਹੈ ਮੁੰਡਾ ਕੈਨੇਡਾ ਹੋਵੇ, ਸੇਮ ਕਾਸਟ ਤੋਂ ਹੋਵੇ। ਕਾਲੀ ਪੱਟੀ 'ਚ ਦੋ ਨੰਬਰ ਦਿੱਤੇ ਗਏ ਨੇ ਲੜਕੀ ਦੇ ਪਰਿਵਾਰ ਦੇ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਲੜਕੇ ਦਾ ਨਾਮ ਸਿੰਘ, ਪਤਾ ਮੋਗਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਗੋਤ ਢਿੱਲੋਂ, ਉਮਰ 1995, ਕੱਦ 5 ਫੁੱਟ 7 ਇੰਚ। ਪੜ੍ਹਾਈ ਕਰੀ ਇਹਨਾਂ ਨੇ ITI diploma ਕੀਤਾ ਜੀ। ਭਰਾ ਕੋਈ ਨਹੀਂ, ਭੈਣਾਂ ਤਿੰਨ ਮੈਰਿਡ ਨੇ। ਕੰਮਕਾਰ ਹੈ ਜੀ ਖੇਤੀਬਾੜੀ ਦਾ ਮੁੰਡਾ ਕੰਮ ਕਰਦਾ ਹੈ, 7.5 ਏਕੜ ਜ਼ਮੀਨ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ। ਹਰੀ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ, ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰੋ। ਜਿਸ ਨਾਲ ਵੀ ਰਿਸ਼ਤਾ ਮੈਚ ਕਰਦਾ ਹੈ, ਪਰਿਵਾਰ ਨਾਲ ਗੱਲਬਾਤ ਕਰਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਬਾਕੀ ਰਿਸ਼ਤਾ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਕਰੋ ਜੀ, ਕਿਉਂਕਿ ਸਾਡੇ ਚੈਨਲ ਦਾ ਕੰਮ ਸਿਰਫ ਰਿਸ਼ਤਿਆਂ ਦੀ ਐਡ ਦੇਣ ਦਾ ਹੁੰਦਾ ਹੈ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਨਾਲ। ਧੰਨਵਾਦ ਜੀ ਸਾਰਿਆਂ ਦਾ।